ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ।
ਤਾਂ ਹੁਣ ਲੱਗੀ ਜੀ ਟਰੈਕਟਰ ਆਪਣੇ ਕੋਲ।
ਤੇ ਬਾਈ ਆਪਣੇ ਕੋਲ ਇੱਕ ਸੋਨਾਲੀਕਾ ਟਰੈਕਟਰ ਆਇਆ ਡੀ I ਪੈਂਤੀ, ਠੀਕ ਹੈ ਜੀ।
ਆਵਾਜ਼ ਆਉਂਦੀ ਆ।
ਆਪਾਂ ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਬਾਈ ਦੇਖ ਲਿਓ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ ਟਰੈਕਟਰ ਬਾਰੇ।
ਲੈ ਲਓ ਮਾਂ ਮੰਗਦੇ ਤਾਂ ਵੱਧ ਆ।
ਆ ਜਾਓ ਜੀ। ਤੇ ਲੋ ਜੀ ਬਾਈ, ਆਹ ਟਰੈਕਟਰ ਆਇਆ ਆਪਣੇ ਕੋਲ ਡੀ I ਪੈਂਤੀ, ਇਕੱਲੇ ਆਇਆ ਟਰੈਕਟਰ ਆਪਣੇ ਕੋਲ ਜੇ। ਤੇ ਸਭ ਤੋਂ ਪਹਿਲਾਂ ਮਿਲੋ ਬਾਈ ਕਰਨਵੀਰ ਸਿੰਘ ਨੂੰ।
ਬਣਾ ਲਈ ਵੀਰੇ।
ਕਰਨਵੀਰ ਆ ਕਿ ਤਰਨਵੀਰ ਆ ਬਾਈ?
ਕਰਨ ਵੀਰਾ ਤਰਨ।
ਤਰਨਵੀਰ ਆ, ਠੀਕ ਆ। ਤੇ ਸਾਡਾ ਵੀਰ ਹਰਪ੍ਰੀਤ ਸਿੰਘ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਹੋਰ ਵੀਰੇ ਠੀਕ ਆ ਜੀ?
ਵਧੀਆ ਜੀ ਵਧੀਆ।
ਠੀਕ ਠਾਕ।
ਹਾਂਜੀ ਹਾਂ
ਦੇਖਦਾ ਬਾਈ ਠੀਕ ਆ ਟਰੈਕਟਰ
ਠੀਕ ਹੈ ਭਾਜੀ, ਠੀਕ ਹੈ
ਡੀ I ਪੈਂਤੀ ਹੈ ਜੀ, ਮਾਡਲ ਦੋ ਹਜ਼ਾਰ ਸੱਤ, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ।
ਹਾਂ
ਤੇ ਬਾਕੀ ਬਾਈ ਟਾਇਰ ਦੇਖ ਲਓ, ਟਾਇਰ ਘੱਟ ਹੈ, ਮੁਰਲੇ ਟਾਇਰ ਹੈਗੇ ਆ ਹਜੇ ਅੱਧੇ ਕੁ, ਪਿਛਲੇ ਟਾਇਰ ਤਾਂ ਸਮਝ ਲਓ ਨੇੜੇ ਹੀ ਆ, ਪੈਣੇ ਹੀ ਆ, ਮਤਲਬ ਕਹਿਣ ਦਾ ਭਾਵ, ਠੀਕ ਨਹੀਂ ਜੀ।
ਟਾਇਰ ਤਾਂ ਹੈ ਸਾਰੇ ਨੇੜੇ ਹੀ ਲੱਗੇ ਹੋਏ ਆ ਬਾਈ। ਪੈਣੇ ਨਵੇਂ ਪੈਣੇ ਨੇ।
ਬਾਕੀ ਬਾਈ ਇਹ ਆ ਵੀ ਕਿੰਨੇ ਹਾਰਸ ਪਾਵਰ ਆ ਜਾਂਦਾ? ਪੈਂਤੀ ਚ ਆਉਂਦਾ ਇਹ ਨਾ, ਚਾਲੀ ਹਾਰਸ ਪਾਵਰ ਆ ਜਾਂਦਾ ਹਨਾ, ਉਨਤਾਲੀ ਚ ਆ ਜਾਂਦਾ, ਠੀਕ ਆ ਬਾਈ।
ਹਾਂ ਚਾਲੀ ਚਾਲੀ ਚ। ਹਾਂ ਕੈਟਾਗਰੀ ਚਾਲੀ ਓ ਲਿਖਦੇ
ਇਹ ਮੇਰੇ ਹਿਸਾਬ ਨਾਲ ਦੂਏ ਇੰਜਣ ਚ ਆ ਗਿਆ ਹਨਾ, ਜੀਟਰ ਵਾਲੇ ਚ, ਜੀਟਰ ਵਾਲਾ ਇੰਜਣ ਹੈ ਇਹਦਾ। ਖੁੱਲ੍ਹੀ ਬਾਈ ਸ਼ੋਅ ਇਹਦੀ ਦੂਏ ਤਰ੍ਹਾਂ ਬਾਈ, ਹਾਂ ਆਏ
ਹੂੰ
ਬਸ।
ਇਹ ਫਸਦਾ ਲੱਗ ਗਿਆ।
ਲੋ ਜੀ ਬਾਈ ਇੰਜਣ ਚੈੱਕ ਕਰੋ ਮਿਸਤਰੀ ਬਾਈ, ਇੰਜਣ ਦੇਖ ਵੀ ਨਾਲ ਦਾ ਹੈ, ਨਾਲ ਦਾ ਨਾ, ਖੁੱਲਿਆ ਵਾ ਤਾਂ ਨਹੀਂ ਹੈ?
ਹਾਂ ਇੰਜਣ ਨਾਲ ਦਾ ਜੀ। ਹੂੰ
ਦੇਖ ਲੈ ਇੰਜਣ ਨਹੀਂ ਖੁੱਲਿਆ ਵਾ ਬਾਈ।
ਨਹੀਂ ਬਾਈ, ਖੁੱਲਿਆ ਵਾ ਨਹੀਂ ਹੈਗਾ ਇੰਜਣ। ਇੰਜਣ ਨਹੀਂ ਖੁੱਲਿਆ ਵਾ। ਹਾਂ
ਆਹ ਦੇਖ ਲਓ ਬਾਈ, ਚੈੱਕ ਕਰ ਲਓ, ਇਹਨਾਂ ਨਟਾਂ ਤੇ ਪਛਾਣ ਹੋ ਜਾਂਦੀ ਹੈ ਵੀ ਇੰਜਣ ਖੁੱਲਿਆ ਵਾ ਨਹੀਂ ਹੈ। ਮਿਸਤਰੀ ਆਹ ਚੀਜ਼ ਨੂੰ ਵੀ ਨਹੀਂ ਚਾਬੀ ਲੱਗੀ ਵੀ ਹਨਾ, ਠੀਕ ਹੈ ਜੀ।
ਹਾਂ ਨਹੀਂ
ਬਾਕੀ ਬਾਈ ਜਿਹੜੇ ਆਹ ਇੰਜਣ ਦੇ ਨਾ, ਜਿਹੜੇ ਜੀਟਰ ਵਾਲੇ ਇੰਜਣ ਆਉਂਦੇ ਤੇ ਇਹ ਇਹ ਇੰਜਣ ਇਹ ਇੰਜਣ ਹੋਏ ਬਹੁਤ ਕਾਮਯਾਬ, ਫਿਰ ਬਾਅਦ ਚ ਬੰਦ ਕਰਤੇ ਤੇ ਇਹ ਹਨਾ,
ਬੰਦ। ਇਹ ਫਿਰ ਆਪਣਾ ਤਿਆਰ ਕਰਨ ਲੱਗ ਗਈ ਨਾ।
ਫਿਰ ਬਾਅਦ ਚ ਸੋਨਾਲੀਕਾ ਆਪਣਾ ਇਹ ਮਿਸਤਰੀ ਜਿਹੜੇ ਆਪਣੇ ਇੰਡੋ ਫਾਰਮ ਆਉਂਦੇ ਤੇ ਬਾਈ, ਇੰਡੋ ਫਾਰਮ ਇਹ ਮਾਡਲਾਂ ਚ ਉਹ ਵੀ ਆਹੀ ਇੰਜਣ ਚ ਆਉਂਦੇ ਤੇ, ਇੱਕੋ ਇੰਜਣ ਚ ਆਉਂਦੇ ਤੇ।
ਹਾਂ ਆਪਣਾ ਇੰਜਣ ਬਣਾਉਣ ਲੱਗ ਗਏ ਸਾਲੇ। ਹਾਂਜੀ ਹਾਂ ਆਹੀ ਇੰਜਣ ਚ
ਲਾ ਦੀ ਬਾਈ ਸ਼ੋਅ ਜੀ ਇਹਦੀ, ਹਾਈ ਸਪੀਡ ਕਲਟੀਵੇਸ਼ਨ ਬਾਈ, ਜੇ ਕਿਸੇ ਨੇ ਲੈਣਾ ਹੋਇਆ ਟਰੈਕਟਰ ਦਾ ਰੇਟ ਵੀ ਜਾਇਜ਼ ਹੈ, ਠੀਕ ਹੈ ਜੀ। ਤੇ ਘੱਟ ਰੇਟ 'ਚ ਤੁਹਾਨੂੰ ਆਪਾਂ ਟਰੈਕਟਰ ਦੇ। ਇਹਦੀਆਂ ਲਾਈਟਾਂ ਬਾਈ ਆਉਂਦੀਆਂ ਵਿੱਚ, ਆਹ ਦੇਖੋ, ਪਹਿਲਾਂ ਇਹਦੀਆਂ ਲਾਈਟਾਂ ਸਾਈਡ 'ਚ ਵੀ ਆਈਆਂ, ਇਹ ਲਾਈਟਾਂ ਹੈਗਾ ਵਿੱਚ ਜਾਲੀ ਵਾਲਾ ਲਾਈਟਾਂ ਵਾਲਾ, ਠੀਕ ਹੈ ਜੀ। ਬਾਕੀ ਗੇਅਰ ਸਾਈਡ ਆ ਨਾ, ਇਹ ਸਾਈਡ ਗੇਅਰ 'ਚ ਆ।
ਸਾਈਡ ਗੇਅਰ
ਲੋ ਜੀ ਕਰਨ ਵੀਰ ਮਾੜਾ ਵੀਰੇ ਸਟਾਰਟ ਕਰਕੇ ਵੀ ਦਿਖਾ ਦੇ ਟਰੈਕਟਰ, ਆਪਾਂ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆ ਬਾਈ ਟਰੈਕਟਰ। ਲੋ ਜੀ ਲੋ ਜੀ ਬਾਈ, ਸਟਾਰਟ ਕਰਤਾ। ਲੋ ਜੀ, ਆਵਾਜ਼ ਕਰੋ ਚੈੱਕ। ਜਮਾਂ ਹੀ ਬਲੋ ਬਲੂ ਵੀਰੇ ਬਿਲਕੁਲ ਨਹੀਂ ਹੈ ਟਰੈਕਟਰ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਆਹ ਐਂਗਲ ਤੋਂ ਵੀ ਚੈੱਕ ਕਰ ਲਓ। ਲੋ ਜੀ, ਬਾਕੀ ਮਿਸਤਰੀ ਕੋਈ ਲੀਕੇਜ ਵੀ ਨਹੀਂ ਹੈ ਬਾਈ ਟਰੈਕਟਰ ਨੂੰ, ਹਨਾ?
ਹਾਂ, ਲੀਕੇਜ ਕੋਈ ਨਹੀਂ ਹੈਗੀ, ਸਾਫ ਟਰੈਕਟਰ ਪਿਆ।
ਸਾਫ ਹੈ ਜਮਾਂ ਹੀ। ਲੋ ਬਾਈ, ਠੀਕ ਆ ਬਾਈ,
ਠੀਕ ਆ ਵੀਰੇ।
ਆ ਕਰਦੇ ਬੰਦ। ਲੋ ਬਾਬੇ, ਉਹ ਸਟਾਰਟਿੰਗ ਆਪਾਂ ਤੁਹਾਨੂੰ ਦਿਖਾਤੀ, ਚੈੱਕ ਕਰਾਤੀ ਐਨ ਓਕੇ ਆ। ਠੀਕ ਹੈ ਜੀ। ਬਾਕੀ ਜਿਹੜਾ ਵੀ ਮੇਰਾ ਵੀਰ ਕੋਈ ਡੀ I ਪੈਂਤੀ ਲੈਣ ਦਾ ਚਾਹਵਾਨ ਹੋਇਆ, ਠੀਕ ਹੈ ਜੀ, ਆਪਣੇ ਕੋਲ ਰੋਪੜ ਖੜਾ ਏ, ਰੋਪੜ ਆ ਕੇ ਦੇਖ ਸਕਦੇ ਆ। ਇੱਕ ਵੀਰੇ ਆਪਾਂ ਜਿਹੜੀ ਤੁਹਾਨੂੰ ਗੱਲ ਦੱਸਣੀ ਆ ਮੇਨ, ਇਹਦੀ ਟਰੈਕਟਰ ਦੀ ਆਰ ਸੀ ਆਪਾਂ ਜਿਹਨਾਂ ਤੋਂ ਲਿਆ ਮਾਲਕਾਂ ਤੋਂ ਟਰੈਕਟਰ, ਉਹਦੀ ਆਰ ਸੀ ਮਤਲਬ ਕਿ ਉਹਨਾਂ ਨੂੰ ਲੱਭੀ ਨਹੀਂ ਹੈ ਹਜੇ ਫਿਲਹਾਲ, ਕਿਉਂਕਿ ਟਰੈਕਟਰ ਇਹ ਆਪਣੇ ਨੰਬਰ ਰੋਪੜ ਦਾ ਹੀ ਹੈ ਸਾਡਾ, ਰੋਪੜ ਦਾ ਹੀ ਪੀ ਬੀ ਬਾਰਾਂ। ਠੀਕ ਹੈ ਜੀ। ਆਰ ਸੀ ਵੀ ਉਹਨਾਂ ਨੂੰ ਲੱਭੀ ਨਹੀਂ, ਜੇ ਆਰ ਸੀ ਇਹਦੀ ਉਹਨਾਂ ਨੂੰ ਲੱਭ ਗਈ ਤਾਂ ਆਰ ਸੀ ਮਿਲ ਸਕਦੀ ਹੈ, ਨਹੀਂ ਤਾਂ ਵੀਰੇ ਆਰ ਸੀ ਦੀ ਨਹੀਂ ਵੀ ਮਿਲ ਸਕਦੀ। ਠੀਕ ਹੈ, ਪਰ ਰੇਟ ਆਪਾਂ ਨੇ ਮਤਲਬ ਕਿ ਉਹ ਹਿਸਾਬ ਨਾਲ ਗੱਲ ਕਰੀ, ਜੇ ਤਾਂ ਆਰ ਸੀ ਲੱਭ ਗਈ ਫਿਰ ਰੇਟ ਇਹਦਾ ਹੋਰ ਹੋਊਗਾ, ਜੇ ਆਰ ਸੀ ਨਾ ਲੱਭੀ ਫਿਰ ਇਹਦਾ ਰੇਟ ਹੋਰ ਹੋਊਗਾ ਜੀ। ਠੀਕ ਹੈ। ਬਾਕੀ ਮਾਲਕ ਵੀਰ ਕਹਿੰਦੇ ਵੀ ਜੇ ਨਾ ਲੱਭੀ ਆਪਾਂ ਜੋ ਵੀ ਤੁਸੀਂ ਕੁਛ ਲਿਖਾਉਣਾ ਹੋਇਆ ਐਫੀਡੇਵਿਟ ਵਗੈਰਾ ਆਪਾਂ ਸਾਰਾ ਕੁਛ ਦੇ ਦਾਂਗੇ, ਕੋਈ ਚੱਕਰ ਨਹੀਂ। ਜੋ ਵੀ ਉਹਨਾਂ ਤੋਂ ਆਪਾਂ ਡਾਕੂਮੈਂਟ ਹੁੰਦੇ ਆ ਲਿਖਾ ਕੇ ਐਫੀਡੇਵਿਟ ਬਣਾਵਾਂਗੇ, ਸਾਰਾ ਕੁਛ ਦੇਣਗੇ ਡਾਕੂਮੈਂਟ ਆਪਾਂ ਨੂੰ। ਠੀਕ ਹੈ ਜੀ। ਬਾਕੀ ਪਿੱਛੋਂ ਵੀ ਤੁਹਾਨੂੰ ਦਿਖਾਉਂਦੇ ਟਰੈਕਟਰ। ਲਓ ਜੀ, ਪਿੱਛੋਂ ਦੇਖ ਲਓ ਵੀਰੇ, ਹੁੱਕ ਹੱਕ ਐਨ ਵਧੀਆ ਹੈ। ਮਰਾੜ ਉੱਦਾਂ ਬਾਈ ਠੀਕ ਹੈ, ਗਲੇ ਗੁਲੇ ਵੀ ਨਹੀਂ ਹੈਗੇ, ਉਹ ਦੇਖ ਲਓ ਥੱਲੇ ਤੇ ਪੂਰੇ ਓਕੇ ਆ ਮਰਾੜ, ਕਿਸੇ ਪਾਸੇ ਤੇ ਖਰਾਬ ਨਹੀਂ ਹੋਏ ਵੇ। ਠੀਕ ਹੈ ਜੀ। ਲਓ ਜੀ, ਬਾਕੀ ਟਾਇਰਾਂ ਦੀ ਟਾਇਰਾਂ ਦੀ ਕਮੀ ਜ਼ਰੂਰ ਹੈਗੀ ਆ ਵੀ ਟਾਇਰ ਚਲੋ ਪੈਣੇ ਹੀ ਪੈਣੇ ਨੇ। ਬਾਕੀ ਬਾਈ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਹੈ, ਰੇਟ ਕੋਈ ਫਿਕਸ ਨਹੀਂ ਹੈਗਾ ਬਾਈ, ਬਾਕੀ ਰੇਟ ਮੌਕੇ 'ਤੇ ਹੋ ਜਾਊਗਾ ਜੀ। ਜਿਹਨੇ ਵੀ ਲੈਣਾ ਹੋਇਆ ਮੇਰੇ ਵੀਰ ਨੇ ਘੱਟ ਵੱਧ ਹੋ ਜਾਊਗਾ, ਅਤੇ ਆ ਕੇ ਟਰੈਕਟਰ ਨੂੰ ਪਸੰਦ ਕਰ ਲਿਓ, ਦੇਖ ਲਿਓ ਚਲਾ ਕੇ। ਅਤੇ ਆਰ ਸੀ ਦਾ ਆਪਾਂ ਤੁਹਾਨੂੰ ਜੇ ਉਹਨੂੰ ਵੀਰਾਂ ਨੂੰ ਲੱਭ ਗਈ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ, ਜੇ ਨਾ ਵੀ ਲੱਭੀ ਤਾਂ ਵੀਰੇ ਬਿਨਾਂ ਆਰ ਸੀ 'ਤੇ ਜਾਊਗਾ, ਐਫੀਡੇਵਿਟ ਵਗੈਰਾ ਮਿਲ ਜੂਗਾ। ਠੀਕ ਹੈ ਸਾਰਾ ਕੁਛ। ਅਤੇ ਰੇਟ ਆਪਾਂ ਨੇ ਤੁਹਾਨੂੰ ਦੱਸਤਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ, ਬਾਕੀ ਦਾ ਰੇਟ ਮੌਕੇ 'ਤੇ। ਜੇ ਕਿਸੇ ਮੇਰੇ ਵੀਰ ਨੇ ਕੋਈ ਵਿੱਚ ਵੀ ਕਿਸੇ ਕੋਲ ਹੋਰ ਟਰੈਕਟਰ ਹੈ, ਪੁਰਾਣਾ ਟਰੈਕਟਰ ਹੈ, ਤਾਂ ਉਹ ਵੀ ਕਰ ਲਾਂਗੇ ਆਪਾਂ ਵਾਧਾ ਘਾਟਾ। ਠੀਕ ਨਹੀਂ ਬਾਈ ਕਰਨ ਵੀਰ? ਜੇ ਕਹਿੰਦੇ ਵਿੱਚ ਕੋਈ ਪੁਰਾਣਾ ਟਰੈਕਟਰ ਕਰਾਉਣਾ ਹੋਵੇ ਉਹ ਵੀ ਕੱਟ ਲਾਂਗੇ।
ਹਾਂ ਹਾਂ, ਕੱਟ ਲਾਂਗੇ।
ਠੀਕ ਹੈ ਜੀ। ਇਹ ਤੋਂ ਇਲਾਵਾ ਬਾਈ ਹੋਰ ਫਿਲਹਾਲ ਜੀ ਕੋਈ ਟਰੈਕਟਰ ਨਹੀਂ, ਆਹੀ ਟਰੈਕਟਰ ਆਇਆ। ਅਤੇ ਬਾਕੀ ਤੁਹਾਨੂੰ ਪਤਾ ਇਹ ਤੋਂ ਇਲਾਵਾ ਨਵੇਂ ਟਰੈਕਟਰ ਆਪਣੇ ਕੋਲ ਖੜ੍ਹੇ ਨੇ। ਹੁਣ ਨਵੇਂ ਟਰੈਕਟਰ ਆਪਾਂ ਨੇ ਬਾਈ ਮੰਗਾਏ ਸੀ, ਇੱਕ ਟਰੈਕਟਰ ਦੇ ਦਿੱਤਾ ਸੀ ਆਪਾਂ ਨੇ ਆਪਣਾ ਆਹ ਪਿਛਲੇ ਉਹਨੂੰ ਐਤਵਾਰ ਨੂੰ। ਬਾਕੀ ਇਹ ਤੋਂ ਇਲਾਵਾ ਚਾਰ ਟਰੈਕਟਰ ਆਪਣੇ ਕੋਲ ਹੁਣ ਆ ਗਏ ਆ ਜੀ। ਇੱਕ ਆਪਣੇ ਕੋਲ ਤੀਹ ਪਚਵੰਜਾ ਐਨ ਵੀ ਖੜ੍ਹਾ ਏ। ਇਹ ਤੋਂ ਇਲਾਵਾ ਆਹ ਸੱਠ ਐਚ ਪੀ ਵਾਲਾ ਖੜ੍ਹਾ ਜੀ।
ਤੀਹ ਸੱਠ ਆਇਆ ਆਪਣੇ ਕੋਲ ਇੱਕ ਸੋਲਾਂ ਦੇ ਟਾਇਰਾਂ 'ਚ। ਇਹ ਇਹ ਆਇਆ ਆਪਣੇ ਕੋਲ ਦੂਜਾ ਜੀ ਥ੍ਰੀ ਸਪੀਡ ਵਾਲਾ, ਠੀਕ ਹੈ ਜੀ। ਇਹ ਤੋਂ ਇਲਾਵਾ ਆਪਣੇ ਕੋਲ ਇੱਕ ਤੀਹ ਸੱਠ ਹੋਰ ਖੜਾ ਏ, ਉਹ ਉਹ ਆਪਣੇ ਕੋਲ ਟੂ ਆਪਣਾ ਦੋ ਸਪੀਡਾਂ ਵਾਲਾ ਹੀ ਹੈ ਜੀ, ਟੂ ਸਪੀਡ 'ਚ, ਠੀਕ ਹੈ ਜੀ। ਇਹ ਤੋਂ ਇਲਾਵਾ ਤੀਹ ਅਠਤਾਲੀ ਖੜਾ ਜੀ, ਉਹ ਦੂਜਾ ਸੀਗਾ ਆਪਣਾ ਤੀਹ ਪਚਵੰਜਾ। ਤੀਹ ਅਠਤਾਲੀ ਜਿਹੜਾ ਬਾਈ ਇਹ ਪੰਜਾਹ ਐਚ ਪੀ ਵਾਲਾ, ਠੀਕ ਹੈ ਜੀ। ਅਤੇ ਜਿਹੜਾ ਇਹ ਤੀਹ ਸੱਠ ਇਹ ਵੀਰੇ ਪੈਂਹਠ ਐਚ ਪੀ 'ਚ ਆ ਗਿਆ, ਸੱਠ ਪੈਂਹਠ ਦੀ ਕੈਟਾਗਰੀ ਦੇ ਵਿੱਚ ਆ ਜਾਂਦਾ ਟਰੈਕਟਰ ਇਹ, ਠੀਕ ਹੈ ਜੀ। ਅਤੇ ਬਾਕੀ ਜੇ ਕੋਈ ਵੀ ਵੀਰ ਇੰਡੋ ਫਾਰਮ ਸਾਡੇ ਲੋਕਲ ਏਰੀਆ ਦਾ ਬਾਈ ਚਾਹਵਾਨ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਵਧੀਆ ਰੇਟ 'ਤੇ ਟਰੈਕਟਰ ਦੇਵਾਂਗੇ ਬਾਈ, ਬਿਲਕੁਲ ਜਾਇਜ਼ ਰੇਟ 'ਤੇ ਐਨ, ਜਿਹਨੇ ਵੀ ਲੈਣਾ ਹੋਇਆ। ਬਾਕੀ ਇਹਨਾਂ ਦਾ ਲੋਨ ਹੋ ਜਾਂਦਾ ਬਾਈ, ਕਈ ਬੈਂਕਾਂ ਲੋਨ ਕਰਦੀਆਂ ਨੇ ਇਹਦੇ 'ਤੇ। ਜੇ ਤੁਹਾਡੀ ਸਿੰਬਲ ਵਧੀਆ ਓਕੇ ਆ ਤਾਂ ਤੁਹਾਡਾ ਲੋਨ ਵਧੀਆ ਉਹਦੇ 'ਤੇ ਹੋ ਜਾਂਦਾ। ਅਤੇ ਬਾਕੀ ਇਹਦੇ ਵਿੱਚ ਜੇ ਕਿਸੇ ਨੇ ਕੋਈ ਟਰੈਕਟਰ ਵੇਚ ਦੇਣਾ ਪੁਰਾਣਾ, ਆਪਾਂ ਵੀ ਉਹ ਵੀ ਤੁਹਾਡਾ ਟਰੈਕਟਰ ਵਧੀਆ ਰੇਟ 'ਤੇ ਰੱਖਾਂਗੇ ਐਨ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਜੋ ਵੀ ਹੁੰਦੀ ਬਾਈ ਡਿਟੇਲ ਸੈਂਡ ਕਰ ਦਿਆ ਕਰੋ। ਅਤੇ ਚਲੋ ਠੀਕ ਹੈ ਬਾਈ। ਬਾਕੀ ਹੋਰ ਵੀ ਜੇ ਕਿਸੇ ਵੀਰ ਨੇ, ਕਿਸੇ ਵੀ ਮੇਰੇ ਵੀਰ ਭਰਾ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ ਅਤੇ ਵੀਡੀਓਆਂ ਅਤੇ ਜੋ ਵੀ ਰੇਟ ਹੈ ਟਰੈਕਟਰ ਦਾ ਉਹ ਨਾਲ ਜ਼ਰੂਰ ਮੈਂਸ਼ਨ ਕਰਿਆ ਕਰੋ ਬਾਈ, ਵੀ ਆਹ ਰੇਟ ਹੈ ਜੀ, ਇੰਨੇ ਦਾ ਦੇਣਾ ਹੈ, ਠੀਕ ਹੈ ਜੀ। ਅਤੇ ਫਿਰ ਸੌਖਾ ਹੋ ਜਾਂਦਾ। ਕਈ ਵੀਰ ਇੱਦਾਂ ਹੀ ਫੋਟੋਆਂ ਵੀਡੀਓ ਪਾ ਕੇ ਛੱਡ ਦਿੰਦੇ ਨੇ ਬਾਈ, ਕੋਈ ਰੇਟ ਨਹੀਂ ਦੱਸਦੇ। ਤਾਂ ਮੇਰਾ ਵੀਰ ਸਾਰੀ ਟੋਟਲੀ ਡਿਟੇਲ ਦੇ ਦਿਆ ਕਰੋ ਬਾਈ ਆਪਣੇ ਉਹਦੇ ਬਾਰੇ, ਆਪਣੇ ਟਰੈਕਟਰ ਦੀ, ਫੇਰ ਥੋੜ੍ਹੀ ਡੀਲ ਕਰਨੀ ਸੌਖੀ ਹੋ ਜਾਂਦੀ ਹੈ ਜੀ। ਅਤੇ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਇੱਕ ਜਿਹੜਾ ਬੈਲ ਆਈਕਨ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਜੀ। ਅਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।